ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 21 ਕੁੰਡੇ ਪਾਏ ਆ ਜੀ। 6-6 ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਜੀ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਜਲਦੀ ਵੀ ਬਣਦਾ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਹਰੇਕ ਰੰਗ ਤੇ ਜਚਣ ਵਾਲਾ ਡਿਜ਼ਾਈਨ ਹੈ ਜੀ। ਤੇ ਡਿਜ਼ਾਈਨ ਤੁਸੀਂ ਬਹੁਤ ਆਸਾਨੀ ਨਾਲ ਬਣਾ ਸਕਦੇ ਹੋ। ਤੇ ਆਪਾਂ ਆਹ ਕੁੰਡੇ ਪਾਏ ਆ ਜੀ ਹਲੇ, ਇਸੇ ਪਾਸੇ ਤੋਂ ਆਪਾਂ ਇਹਨੂੰ ਸਟਾਰਟ ਕਰਾਂਗੇ, ਉਲਟੀ ਸਾਈਡ ਤੋਂ ਹੀ ਸਟਾਰਟ ਕਰਾਂਗੇ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਇੱਕ ਕੁੰਡਾ ਤਾਰਿਆ ਤੇ ਆਹ ਵਾਲਾ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ, ਦੋ ਕੁੰਡੇ ਬਣਾਵਾਂਗੇ ਉਲਟੇ, ਫਿਰ ਬਣਾਵਾਂਗੇ ਇੱਕ ਕੁੰਡਾ ਸਿੱਧਾ। ਆਪਾਂ ਜਦੋਂ ਬਾਰਡਰ ਆਪਣਾ ਬਣਾ ਲਿਆ ਉਦੋਂ ਆਹ ਵਾਲੀ ਸਿਲਾਈ ਆਪਾਂ ਪਾਉਣੀ ਆ ਇਸ ਡਿਜ਼ਾਈਨ ਬਣਾਉਣ ਨੂੰ। ਦੋ ਕੁੰਡੇ ਆਪਾਂ ਫਿਰ ਉਲਟੇ ਬਣਾ ਲਏ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ ਬਣਾ ਲਏ, ਇੱਕ ਕੁੰਡਾ ਸਿੱਧਾ, ਫਿਰ ਤੋਂ ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਇਹ ਆਪਣੀ ਸਟਾਰਟਿੰਗ ਦੀ ਸਿਲਾਈ ਹੈ ਡਿਜ਼ਾਈਨ ਦੀ ਜੀ। ਹੁਣ ਆਪਾਂ ਆ ਗਏ ਜੀ ਸਿੱਧੇ ਸਾਈਡ, ਇੱਕ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਉਲਟਾ। ਹੁਣ ਜਿਹੜੇ ਆਪਣੇ ਕੋਲੇ ਆ ਦੋ ਕੁੰਡੇ ਆ, ਇਹਨਾਂ ਦਾ ਆਪਾਂ ਦੋਵਾਂ ਦਾ ਇੱਕ ਇਸ ਤਰ੍ਹਾਂ ਕਰਾਂਗੇ ਜੀ। ਦੋਵਾਂ ਦਾ ਇੱਕ ਕਰ ਲਿਆ। ਜਿਹੜਾ ਆਪਣੇ ਕੋਲੇ ਇੱਕ ਕੁੰਡਾ ਆਪਾਂ ਉਧਰੋਂ ਸਿੱਧਾ ਬਣਾਇਆ ਸੀ ਉਹਦੇ ਤੇ ਆਪਾਂ ਇਸ ਤਰ੍ਹਾਂ ਵਲ ਪਾ ਕੇ ਹੁਣ ਇਹਨੂੰ ਆਪਾਂ ਸਿੱਧਾ ਬਣਾ ਲੈਣਾ ਜੀ। ਫਿਰ ਵਲ ਪਾ ਕੇ ਆਹ ਵਾਲੇ ਦੋ ਕੁੰਡੇ ਆਪਾਂ ਦੋਵਾਂ ਦਾ ਇੱਕ ਇਸ ਤਰ੍ਹਾਂ ਕਰ ਦਾਂਗੇ। ਆਹ ਵਾਲਾ ਕੁੰਡਾ ਜਿਹੜਾ ਇਹ ਆਪਾਂ ਉਲਟਾ ਬਣਾਉਣਾ ਜੀ।
ਆਹ ਕੁੰਡਾ ਛੱਡ ਕੇ ਆਪਣੇ ਹੋ ਗਏ ਜੀ 2, 4, 6 ਕੁੰਡੇ ਹੋ ਗਏ ਆਪਣੇ ਆਹ ਵਾਲੇ ਇੱਥੋਂ ਤੱਕ ਡਿਜ਼ਾਈਨ ਦੇ। ਅਤੇ ਆਹ ਅਗਲਾ ਕੁੰਡਾ ਆਪਣੇ ਇੱਧਰ ਵਾਲੇ ਡਿਜ਼ਾਈਨ 'ਚ। ਹੁਣ ਆਪਾਂ ਦੋ ਕੁੰਡਿਆਂ ਦਾ ਫਿਰ ਇੱਕ ਕੁੰਡਾ ਬਣਾਵਾਂਗੇ, ਧਾਗਾ ਅੱਗੇ ਕਰਾਂਗੇ। ਆਹ ਜਿਹੜਾ ਆਪਾਂ ਇੱਧਰੋਂ ਉਲਟਾ ਉੱਧਰੋਂ ਸਿੱਧਾ ਬਣਾਇਆ ਸੀ ਕੁੰਡਾ, ਹੁਣ ਆਪਾਂ ਇਹਨੂੰ ਸਿੱਧਾ ਬਣਾ ਲਵਾਂਗੇ। ਫਿਰ ਆਪਾਂ ਦੋ ਕੁੰਡੇ ਇਸ ਤਰ੍ਹਾਂ ਉਲਟਾ ਕੇ ਇਹਨਾਂ ਨੂੰ ਇਸ ਤਰ੍ਹਾਂ ਦੋਵਾਂ ਦਾ ਇੱਕ ਕਰਾਂਗੇ ਜੀ। ਬਸ ਆਪਾਂ ਦੇਖੋ ਧਿਆਨ ਰੱਖਣਾ ਜੀ, ਦੇਖੋ ਇੱਧਰ ਨੂੰ ਦੋਵਾਂ ਦਾ ਇੱਕ, ਫਿਰ ਆਹ ਵਾਲਾ, ਅਤੇ ਹੁਣ ਆਹ ਇੱਧਰ ਨੂੰ ਅਤੇ ਆਹ ਇੱਧਰ ਨੂੰ। ਅਗਲਾ ਕੁੰਡਾ ਆਪਾਂ ਬਣਾਵਾਂਗੇ ਜੀ ਉਲਟਾ। ਫਿਰ ਦੋ ਕੁੰਡਿਆਂ ਦਾ ਇੱਕ ਵਲ ਪਾ ਕੇ ਉਲਟਾ ਕੁੰਡਾ ਜਿਹੜਾ ਹੁਣ ਆਪਾਂ ਇਹ ਸਿੱਧਾ ਬਣਾ ਲੈਣਾ। ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਇੱਧਰ ਨੂੰ ਕਰਕੇ, ਆਹ ਵਾਲਾ ਕੁੰਡਾ ਬਣਾ ਲਾਂਗੇ ਜੀ ਉਲਟਾ, ਅਤੇ ਲਾਸਟ ਵਾਲਾ ਕੁੰਡਾ ਬਣਾਵਾਂਗੇ ਜੀ ਆਪਾਂ ਸਿੱਧਾ। ਹੁਣ ਆਪਾਂ ਆ ਗਏ ਉਲਟੀ ਸਾਈਡ, ਇੱਕ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਹੁਣ ਬਣਾਵਾਂਗੇ ਆਪਾਂ 1, 2, 3, 4, 5 ਕੁੰਡੇ ਆਪਾਂ ਉਲਟੇ ਬਣਾ ਲਏ। ਆਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ। 5 ਕੁੰਡੇ ਫਿਰ ਤੋਂ ਆਪਾਂ ਉਲਟੇ ਬਣਾਵਾਂਗੇ। ਆਪਣੇ ਡਿਜ਼ਾਈਨ ਦੇ ਵਿੱਚ 5 ਕੁੰਡੇ ਹੀ ਉਲਟੇ ਆਉਣਗੇ, ਆਪਾਂ ਉਹ 5 ਕੁੰਡੇ ਬਣਾਉਣੇ ਆ ਉਲਟੇ, ਇੱਕ ਕੁੰਡਾ ਸਿੱਧਾ। ਜਿਹੜਾ ਆਪਾਂ ਪਹਿਲੀ ਸਿਲਾਈ ਪਾਈ ਆ ਉਹ ਆਪਣੀ ਪਹਿਲੀ ਵਾਰੀ ਬਣੂਗੀ ਇਸ ਤਰ੍ਹਾਂ ਹੀ ਸਿਲਾਈ। ਅੱਗੇ ਜਦੋਂ ਜਾਵਾਂਗੇ ਆਪਣਾ ਡਿਜ਼ਾਈਨ ਆਪਣੇ ਆਪ ਇਹ ਸੈੱਟ ਹੁੰਦਾ ਜਾਊਗਾ। ਬਸ ਪਹਿਲੀ ਵਾਰੀ ਜਿਹੜੀ ਆਪਾਂ ਸਿਲਾਈ ਬਣਾਉਣੀ ਹੈ ਉਲਟੀ ਸਾਈਡ ਤੋਂ, ਉਹ ਬਸ ਧਿਆਨ ਨਾਲ ਬਣਾਉਣੀ ਆ। ਫਸਟ ਵਾਲਾ ਕੁੰਡਾ ਆਪਾਂ ਸੌਰੀ ਇੱਥੋਂ ਆਪਾਂ ਆਪਣੀ ਉਲਟੀ ਸਿਲਾਈ ਬਣੂਗੀ, ਉਲਟਾ ਬਣਾਉਣਾ। ਦੇਖੋ ਇੱਧਰੋਂ ਉੱਧਰੋਂ ਸਿੱਧਾ ਬਣਾਉਣਾ, ਫਿਰ ਦੋ ਉਲਟੇ ਬਣਾਉਣੇ, ਇੱਕ ਸਿੱਧਾ ਉਲਟੀ ਸਾਈਡ ਤੋਂ। ਦੇਖੋ ਜੀ, ਦੋ ਦੋ ਕਰਕੇ ਬਣਾਉਣੇ ਆਪਾਂ, ਦੋ ਉਲਟੇ ਬਣਾਉਣੇ, ਇੱਕ ਸਿੱਧਾ, ਦੋ ਉਲਟੇ, ਇੱਕ ਸਿੱਧਾ, ਇਸ ਤਰ੍ਹਾਂ ਬਣਾਉਣਾ। ਇੱਦੋਂ ਅੱਗੇ ਆਪਾਂ ਨੂੰ ਇਹਦੀ ਲੋੜ ਨਹੀਂ ਪਊਗੀ, ਕਿਉਂਕਿ ਅੱਗੇ ਆਪਣੇ ਆਪ ਹੀ ਇਹ ਆਪਾਂ ਨੂੰ ਡਿਜ਼ਾਈਨ ਬਣਿਆ ਬਣਾਇਆ ਮਿਲ ਜੂਗਾ। ਅਤੇ ਆਪਾਂ ਜਿਵੇਂ ਅੱਗੇ ਡਿਜ਼ਾਈਨ ਬਣਾਉਣਾ। ਹੁਣ ਆਪਾਂ ਜੀ ਆਹ ਪੂਰੀ ਸਿਲਾਈ ਬਣਾਵਾਂਗੇ ਜੀ 5 ਸਿੱਧੇ ਅਤੇ ਇੱਕ ਉਲਟਾ।
ਇਹ ਆਪਾਂ ਹੁਣ ਸਿਲਾਈਆਂ ਬਣਾਵਾਂਗੇ ਜੀ, ਵਿੱਚ ਦੋ ਬਣਾ ਲਈਆਂ ਤੇ ਆਪਾਂ ਦੇਖਦੇ ਹਾਂ ਜੀ ਅੱਗੇ ਸਿਲਾਈਆਂ ਬਣਾ ਕੇ ਫਿਰ ਆਪਾਂ ਮਿਲਦੇ ਹਾਂ। ਲਓ ਜੀ, ਆਪਾਂ 6 ਸਿਲਾਈਆਂ ਬਣਾ ਲਈਆਂ ਵਿੱਚ ਇਹਦੇ, ਸਾਰੀਆਂ ਆਪਣੀਆਂ 6 ਸਿਲਾਈਆਂ ਬਣੀਆਂ ਜੀ ਡਿਜ਼ਾਈਨ ਦੀਆਂ। ਤੇ 6 ਸਿਲਾਈਆਂ ਬਣਾ ਕੇ ਆਪਾਂ ਅੱਗੇ ਦੇਖੋ ਜੀ, ਹੁਣ ਆਪਾਂ ਬਣਾਵਾਂਗੇ ਆਹ ਵਾਲੀ ਸਿਲਾਈ। ਹੁਣ ਆਪਾਂ ਆਹ ਵਾਲਾ ਕੁੰਡਾ ਬਣਾਵਾਂਗੇ ਜੀ ਸਿੱਧਾ। ਲਓ ਜੀ, ਧਾਗਾ ਆਪਣੇ ਵੱਲ ਕਰਾਂਗੇ। ਜਿਹੜੇ ਹੁਣ ਦੋ ਕੁੰਡੇ ਆਪਾਂ ਆਹ ਵਾਲੇ ਲਵਾਂਗੇ ਇਸ ਤਰ੍ਹਾਂ, ਦੋਵਾਂ ਦਾ ਇੱਕ ਕਰ ਦਾਂਗੇ। ਹੁਣ ਜਿਹੜਾ ਆਪਣੇ ਕੋਲੇ ਆਹ ਵਾਲਾ ਕੁੰਡਾ, ਇਹਨੂੰ ਆਪਾਂ ਉਲਟਾ ਬਣਾਵਾਂਗੇ ਜੀ। ਹੁਣ ਆਪਣਾ ਇਹ ਡਿਜ਼ਾਈਨ ਸਿੱਧੇ ਪਾਸਿਓਂ ਸਟਾਰਟ ਹੋ ਗਿਆ ਜੀ। ਆਪਾਂ ਸਿੱਧੇ ਪਾਸੇ ਤੋਂ ਵੀ ਕਰ ਸਕਦੇ, ਨੀਚੇ ਤੋਂ ਵੀ। ਹੁਣ ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਇੱਥੇ ਆਪਾਂ ਹੁਣ ਵਲ ਪਾ ਕੇ ਇੱਕ ਕੁੰਡਾ ਵਧਾ ਲਿਆ, ਫਿਰ ਆਪਾਂ ਅੱਗੇ ਵਲ ਪਾ ਕੇ ਆਹ ਦੋ ਕੁੰਡਿਆਂ ਦਾ ਇਸ ਤਰ੍ਹਾਂ ਇੱਕ ਕਰ ਦਾਂਗੇ। ਤੇ ਜਿਹੜਾ ਹੁਣ ਆਪਣਾ ਆਹ ਵਾਲਾ ਕੁੰਡਾ, ਇਹਨੂੰ ਆਪਾਂ ਉਲਟਾ ਬਣਾ ਲਵਾਂਗੇ। ਬਸ ਆਪਾਂ ਧਿਆਨ ਰੱਖਣਾ ਕਿ ਆਹ ਕੁੰਡੇ ਆਪਾਂ ਇਸ ਤਰ੍ਹਾਂ ਦੋਵਾਂ ਦਾ ਇੱਕ ਕਰਨਾ। ਦੇਖੋ ਜੀ, ਇਸ ਤਰ੍ਹਾਂ ਆ ਇੱਧਰ ਨੂੰ ਕੀਤਾ ਤੇ ਆ ਇੱਧਰ ਨੂੰ। ਹੁਣ ਫਿਰ ਆਪਾਂ ਆਪਣੇ ਵੱਲ ਕਰਾਂਗੇ ਧਾਗਾ, ਦੋ ਕੁੰਡਿਆਂ ਦਾ ਇੱਕ, ਆਹ ਵਾਲਾ ਕੁੰਡਾ ਉਲਟਾ ਬਣਾ ਲਵਾਂਗੇ। ਫਿਰ ਇਹਨਾਂ ਨੂੰ ਇੱਧਰੋਂ ਸਿਲਾਈ ਪਾ ਕੇ ਦੋਵਾਂ ਦੇ ਇੱਕ ਕਰ ਦਾਂਗੇ, ਵਲ ਪਾ ਕੇ ਆਹ ਕੁੰਡਾ ਹੁਣ ਆਪਾਂ ਸਿੱਧਾ ਬਣਾ ਲਵਾਂਗੇ। ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ। ਉਲਟੀ ਸਿਲਾਈ ਆਪਣੀ ਜੀ। ਹੁਣ ਆਪਣੇ ਕੋਲੇ ਜਿਵੇਂ ਦੇ ਕੁੰਡੇ ਆਪਣੇ ਕੋਲੇ ਸਾਰੇ ਹੈਗੇ, ਆਪਾਂ ਅੱਗੇ ਵਾਂਗੂ 5 ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਇਸ ਤਰ੍ਹਾਂ ਬਣਾਉਣਾ। ਸੌਰੀ ਜੀ, ਆਹ ਵਾਲਾ ਕੁੰਡਾ ਆਪਾਂ ਬਣਾਉਣਾ ਸੀਗਾ ਉਲਟਾ, ਹੁਣ ਆਪਾਂ ਬਣਾਇਆ ਵਿੱਚ ਜਿਹੜਾ ਆਹ ਵਾਲਾ ਕੁੰਡਾ ਉਲਟਾ ਬਣਾਵਾਂਗੇ ਜੀ। ਅੱਗੇ ਆਪਣੇ ਕੋਲੇ 5 ਕੁੰਡੇ ਹੀ ਆਉਣਗੇ ਜੀ ਉਲਟੇ। ਉੱਥੇ ਥੋੜ੍ਹੀ ਜਿਹੀ ਗਲਤੀ ਹੋ ਗਈ ਸੀ, ਤੁਸੀਂ ਧਿਆਨ ਨਾਲ ਦੇਖ ਲਿਓ। ਆਪਾਂ 3 ਕੁੰਡੇ ਬਣਾਉਣੇ ਆ ਇਹ ਤੋਂ ਬਿਨਾਂ, ਆਹ 3 ਕੁੰਡੇ ਉਲਟੇ ਬਣਾਉਣੇ ਤੇ ਇੱਕ ਕੁੰਡਾ ਸਿੱਧਾ।
ਹੁਣ ਇੱਕ ਕੁੰਡਾ ਸਿੱਧਾ, ਪੰਜ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਲਾਸਟ ਤੇ ਵੀ ਆਪਣੇ ਕੋਲੇ ਚਾਰ ਕੁੰਡੇ ਹੀ ਹੈ ਜੀ। ਲਓ ਜੀ, ਆਪਾਂ ਇੰਨਾ ਡਿਜ਼ਾਈਨ, ਦੋ ਡਿਜ਼ਾਈਨ ਬਣਾਏ ਆ ਜੀ, ਤੀਜਾ ਆਪਣਾ ਉੱਪਰ ਜਾ ਕੇ ਸਟਾਰਟ ਹੋਇਆ। ਇਹ ਦੇਖੋ, 1, 2, 3 ਇਸ ਤਰ੍ਹਾਂ। ਤੇ ਆਪਾਂ ਇੰਨਾ ਕੁ ਬਣਾਇਆ ਜੀ, ਅਲੱਗ ਤੋਂ ਆਪਾਂ ਥੰਬਨੇਲ ਨਹੀਂ ਬਣਾਇਆ। ਤੇ ਉਮੀਦ ਹੈ ਕਿ ਤੁਹਾਨੂੰ ਸਮਝ ਆ ਗਈ ਹੋਊਗੀ। ਤੇ ਚਲੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਕੋਟੀ ਸਵੈਟਰ। ਦੇਖੋ ਜੀ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਸੌਖਾ ਵੀ ਬਹੁਤ ਹੈ ਜੀ। 6-6 ਸਲਾਈਆਂ ਆਪਾਂ ਦੇਖੋ ਜੀ ਪਾਉਣੀਆਂ, ਦੇਖੋ 6-6 ਸਲਾਈਆਂ ਦਾ ਡਿਜ਼ਾਈਨ ਹੈ। ਤੇ ਕਿਸੇ ਵੀ ਉੱਨ 'ਚ ਤੁਸੀਂ ਰੰਗ 'ਚ ਕਿਸੇ 'ਚ ਵੀ ਪਾ ਸਕਦੇ ਹੋ, ਬਹੁਤ ਸੋਹਣਾ ਲੱਗਦਾ। ਤੇ ਚਲੋ ਜੀ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਤੇ ਆਪਣੇ ਚੈਨਲ ਨੂੰ ਕਰੋ ਜੀ ਸਪੋਰਟ ਤੇ ਇੱਕ ਸੋਹਣੇ ਸੋਹਣੇ ਕਮੈਂਟ ਕਰ ਦਿਓ ਜੀ। ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਵੀ ਜ਼ਰੂਰ ਕਰ ਦਿਓ ਜੀ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਤੇ ਕਿੱਥੋਂ ਕਿੱਥੋਂ ਤੁਸੀਂ ਆਪਣੀ ਵੀਡੀਓ ਦੇਖਦੇ ਹੋ, ਤੁਸੀਂ ਇਹ ਵੀ ਦੱਸ ਦਿਓ ਜੀ ਆਪਾਂ ਨੂੰ। ਤੇ ਫਿਰ ਆਪਾਂ ਨੂੰ ਵੀ ਪਤਾ ਲੱਗਦਾ ਰਹਿੰਦਾ ਵੀ ਆਪਣੀ ਵੀਡੀਓ ਕਿੱਥੋਂ ਤੱਕ ਜਾਂਦੀ ਆ। ਤੇ ਚਲੋ ਜੀ, ਆਪਾਂ ਨੂੰ ਹੌਸਲਾ ਮਿਲਦਾ ਕੰਮ ਕਰਨ ਦਾ ਅੱਗੇ। ਤੇ ਕਮੈਂਟ ਜ਼ਰੂਰ ਕਰ ਦਿਓ ਜੀ, ਕਰਿਓ ਪਰ ਸੋਹਣਾ ਜਿਹਾ ਜੀ, ਵਧੀਆ ਜਿਹਾ ਕਮੈਂਟ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਆਪਾਂ ਨੂੰ ਪਹਿਲਾਂ ਵੀ ਬਹੁਤ ਸੋਹਣੇ ਤੇ ਵਧੀਆ ਕਮੈਂਟ ਆਉਂਦੇ ਆ, ਆਪਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਕਮੈਂਟ ਕਰਨ ਵਾਲਿਆਂ ਦਾ। ਜਿਉਂਦੇ ਵਸਦੇ ਰਹਿਣ ਸਾਰੇ ਆਪੋ ਆਪਣੇ ਘਰੇ, ਪਰਮਾਤਮਾ ਸੁੱਖ ਸ਼ਾਂਤੀ ਰੱਖੇ ਸਭ ਦੇ ਘਰਾਂ 'ਚ ਤੇ ਸਭ ਨੂੰ ਹੀ ਚੜ੍ਹਦੀ ਕਲਾ ਬਖਸ਼ੇ ਪਰਮਾਤਮਾ। ਤੇ ਚਲੋ ਜੀ, ਆਪਣੀ ਵੀਡੀਓ ਦੇਖਿਓ ਤੇ ਸ਼ੇਅਰ ਤੇ ਲਾਈਕ ਕਰਿਓ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।